बस ही बहुत परेशान हो रहे हैं इस अंबाला किसी काम से जाना है अर्जेंट बट अभी तीन बजे पहुंचना है अब पता नहीं कैसे पहुंचेंगे अभी आगे, आगे। मुश्किल रहा है सर टाइम पे पहुंच भी नहीं पा रहा है अपना बॉर्डर बोर, बॉर्डर पे है अभी बॉर्डर भी पार नहीं किया अभी पास में है सर अब कोशिश कर रहे हैं आगे जाकर क्या हो रही है जाने देंगे या नहीं देंगे ਕਿਸਾਨਾਂ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਣਾ ਵਾ ਪਰ ਉਸ ਤੋਂ ਪਹਿਲਾਂ ਹੀ ਜਿਹੜਾ ਵਾ ਵੱਖ-ਵੱਖ ਬਾਰਡਰ ਸੀਲ ਕਰ ਦਿੱਤੇ ਗਏ ਨੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਹਰਿਆਣਾ ਬਾਰਡਰ ਦੀਆਂ ਸ਼ੰਭੂ ਬਾਰਡਰ ਤੇ ਖੜੇ ਆ ਤੇ ਸ਼ੰਭੂ ਬਾਰਡਰ ਜਿਹੜਾ ਵਾ ਪਿਛਲੇ 2 ਦਿਨ ਤੋਂ ਬੰਦ ਕਰ ਦਿੱਤਾ ਗਿਆ ਪਰ ਕੁਝ ਲੋਕ ਹਜੇ ਵੀ ਜਿਹੜਾ ਵਾ ਜਿਨ੍ਹਾਂ ਨੇ ਅੰਬਾਲਾ ਵੱਲ ਨੂੰ ਜਾਣਾ ਵਾ ਉਹ ਕਿਸ ਤਰ੍ਹਾਂ ਇਹਨਾਂ ਰਸਤਿਆਂ ਤੋਂ ਹੋ ਕੇ ਨਿਕਲੂਗੇ ਕਿੰਨੀਆਂ ਕੋ ਮੁਸ਼ਕਿਲਾਂ ਆ ਰਹੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਟੋਆਂ ਦੇ ਉੱਤੇ ਆ ਕੇ ਲੋਕ ਇਸ ਤਰ੍ਹਾਂ ਹੀ ਆਪਣਾ ਸਮਾਨ ਲੈ ਕੇ ਆ ਰਹੇ ਨੇ ਤੇ ਜਿਹੜਾ ਵਾ ਦਰਿਆ ਪਾਰ ਕਰਕੇ ਇੱਕ ਦੂਜੀ ਜਗ੍ਹਾ ਤੇ ਜਾਣ ਨੂੰ ਮਜਬੂਰ ਨੇ ਕਹਾਂ ਸੇ ਆਏ ਆਪ ਲੁਧਿਆਣਾ ਸੇ ਲੁਧਿਆਣਾ ਸੇ ਕਹਾਂ ਜਾਣਾ ਅੰਬਾਲਾ ਅੰਬਾਲਾ ਸੇ ਸਾਰਨਪੁਰ ਕੀ ਬਸ ਪਕੜਨੀ ਸੀ ਤੋ ਕੈਸੇ ਜਾਓਗੇ ਆਗੇ ਬਾਰਡਰ ਸੀਲ ਕੀਤਾ ਹੋਇਆ ਹੈ ਕੈਸੇ ਨਿਕਲ ਕੇ ਜਾਓਗੇ ਬਸ ਵਾਲੇ ਨੇ ਤਾਂ ਬਤਾਇਆ ਵੀ ਨਹੀਂ ਸਿੱਧਾ ਕਿਆ ਕਹਤੇ ਕੋਈ ਮੈਨੇ ਬੋਲਾ ਸਾਰਨਪੁਰ ਕੀ ਟਿਕਟ ਕਾਟ ਦਿਓ ਕਹਤਾ 120 ਰੁਪਏ ਦੇ ਦੇ ਉਸਕੇ ਬਾਅਦ ਉਸਨੇ ਕੁਝ ਬਤਾਇਆ ਨਹੀਂ ਆਗੇ ਜਾ ਕੇ ਫਿਰ ਤਾਂ ਕਾਹ ਉਤਾਰਾ ਆਪੇ ਯਹਾਂ ਪਰ ਪਿੱਛੇ ਜਹਾਂ ਨਕਲਾ ਕੋ ਤਾਂ ਪਿੱਛੇ ਕਹਿਤਾ ਉਤਾਰ ਰਿਹਾ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਕਿ ਬਸ ਵਾਲੇ ਵੀ ਯਾਤਰੀਆਂ ਨੂੰ ਦੱਸਦੇ ਨਹੀਂ ਆ ਰਹੇ ਤੇ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਪਰਿਵਾਰ ਦੇ ਪਰਿਵਾਰ ਜਿਹੜਾ ਵਹ ਕਾਫੀ ਖੱਜਲ ਖਵਾਰ ਹੋ ਰਹੇ ਨੇ ਤੇ ਗੱਲਬਾਤ ਵੀ ਕਰਦੇ ਆ ਮੈਡਮ ਕहां से ਆਏ ਆਪ ਅ ਮੈਂ ਵੈਸੇ ਪਟਿਆਲਾ ਸੇ ਵੀ ਆ ਰਹੀ ਹੂੰ ਔਰ ਮੂਝੇ ਅੰਬਾਲਾ ਜਾਣਾ ਅੰਬਾਲਾ ਜਾਣੇ ਕੇ ਲਈ ਕੋਈ ਸਾਧਨ ਨਹੀਂ ਹੈ ਯਹਾਂ ਪੇ अभी ऑटो वाले ने यही उतार दिया अब आगे जाने का कुछ अभी आगे जाके ही पता चलेगा कैसे जाना तो है? आगे तो बॉर्डर सील किया हुआ है पूरे बैरिकेडिंग लगा के किसी को भी आगे जाने नहीं दिया जा रहा तो आप कैसे आगे जाएंगे अभी देखते हैं कैसे जाना है मगर ये इस... तो बहुत बड़ा वो हो रहा है कि सु, हम सुबह से ही बहुत परेशान हो रहे हैं इस जाना हाँ जी मुझे जरूरी काम है मुझे अंबाला किसी काम से जाना है अर्जेंट बट अभी तीन बजे पहुंचना है अब पता नहीं कैसे पहुंचेंगे अभी तो आगे को तो तो मालूम नहीं था कि जैसे आज बैरिकेडिंग काफी न्यूज में भी चल रहा है कि दो दिन से रास्ता बंद किया हुआ बंद है बट हमने सोचा कि शायद क्या पता कुछ तो कोई तो रास्ता होगा कि ऑटो वाला ले जाएगा बट देखो नीचे से ऐसे? कुछ कुछ लोग नीचे से निकल के नहर से निकल के जाने को मजबूर है क्या आपने भी ऐसा कुछ सोचा कि वहाँ से निकलना पड़ेगा नहीं नहीं ऐसा तो कुछ नहीं सोचा अभी देखते हैं है लोग जानू मजबूर है क्योंकि जरूरी काम है कहा जा रहे हैं आप कितनी मुश्किल आ रही है मुश्किल तो है सर टाइम पे पहुँच नहीं पा रहे है अपना टाइम पे हर काम लेट हो रही है अभी अब तक हम लोग पहुँच जाते है अभी कहाँ पहुँचे हो अभी सर ये तो अम्बाला बॉर्डर पे है अभी बॉर्डर भी पार नहीं किया अभी पास में है सर अब कोशिश कर रहे हैं आगे जाकर क्या हो रही है अभी ਜਾਣ ਦੇਣਗੇ ਜਾਂ ਨਹੀਂ ਦੇਣ ਦੇਗੇ ਸਭ ਬਹੁਤ ਸਿਹਤ ਪਰਸਾਹੇ ਤੋਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਵੀ ਲੋਕ ਅੱਗੇ ਜਾਣ ਨੂੰ ਮਜਬੂਰ ਨੇ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਦੂਜੇ ਪਾਸੇ ਪੰਜਾਬ ਵਾਲੇ ਪਾਸੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪੂਰੀ ਪੁਲਿਸ ਫੋਰਸ ਦੀ ਤਾਇਨਾਤੀ ਇਸ ਸਾਈਡ ਤੇ ਵੀ ਕੀਤੀ ਗਈ ਆ ਤੇ ਲੋਕ ਕਿਸ ਤਰ੍ਹਾਂ ਇਸ ਸਾਈਡ ਤੇ ਗੱਡੀਆਂ ਦੇ ਵਿੱਚ ਆ ਰਹੇ ਨੇ ਪਰ ਕਿਸੇ ਨੂੰ ਵੀ ਹੁਣ ਅੱਗੇ ਕਿਸ ਤਰ੍ਹਾਂ ਜਾਣਾ ਇਹ ਨਹੀਂ ਪਤਾ ਪਰ ਲੋਕ ਆਨ ਨੂੰ ਮਜਬੂਰ ਨੇ ਕਿਉਂਕਿ ਕਹਿ ਰਹੇ ਨੇ ਕਿ ਜ਼ਰੂਰੀ ਕੰਮ ਹੈ ਤੇ ਜਾਣਾ ਜ਼ਰੂਰੀ ਆ ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਸ਼ੰਭੂ ਬਾਰਡਰ ਤੋਂ ਪੰਜਾਬ ਵਾਲੇ ਪਾਸੇ ਦੀ ਸਾਈਡ ਦੀਆਂ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਤੇ ਬੈਰੀਕੇਟਿੰਗ ਲਗਾ ਕੇ ਪੂਰੀ ਫੋਰਸ ਜਿਹੜੀ ਆ ਇੱਥੇ ਤੈਨਾਤ ਕੀਤੀ ਗਈ ਆ ਲੋਕ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਪੰਜਾਬ ਵਾਲੇ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕੇ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਇੱਥੇ ਪਹੁੰਚਿਆ ਹੋਇਆ ਵਾ ਵੱਡੀ ਗਿਣਤੀ ਦੇ ਵਿੱਚ ਫੋਰਸ ਦੀ ਤਾਇਨਾਤੀ ਇੱਥੇ ਕੀਤੀ ਗਈ ਆ ਤੇ ਤਮਾਮ ਜਿਹੜੇ ਨੇ ਵੱਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਗੱਡੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਜੜਾ ਵਾ ਪਹੁੰਚੀਆਂ ਹੋਈਆਂ ਵਾ ਤਾਂ ਤਸਵੀਰਾਂ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪੂਰੀ ਤਰ੍ਹਾਂ ਤਾਇਨਾਤੀ ਕੀਤੀ ਗਿਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੇ ਪਹੁੰਚ ਗਿਆ ਵਾ ਤਾਂ ਕਿ ਕਾਗਰ ਕੋਈ ਵੀ ਘਟਣਾ ਹੁੰਦੀ ਆ ਤਾਂ ਉਸ ਤੋਂ ਕਿਸ ਤਰ੍ਹਾਂ ਨੇਪੜੇ ਚ ਆਇਆ ਜਾਵੇ ਤਾਂ ਲਗਾਤਾਰ ਲੋਕਾਂ ਨੂੰ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕ ਹਜੇ ਵੀ ਅੰਬਾਲੇ ਵਾਲੀ ਸਾਈਡ ਤੋਂ ਜਾਣ ਵਾਸਤੇ ਜਾਂ ਅੰਬਾਲੇ ਤੋਂ ਇਸ ਸਾਈਡ ਪੰਜਾਬ ਵੱਲ ਨੂੰ ਆਉਣ ਵਾਸਤੇ ਇੱਥੇ ਪਹੁੰਚ ਰਹੇ ਨੇ ਤੇ ਕਾਗਰ ਦਰਿਆ ਦੇ ਵਿੱਚੋਂ ਨਿਕਲ ਕੇ ਕੋਸ਼ਿਸ਼ ਕਰਦੇ ਨੇ ਕਿ ਕਾਗਰ ਦਰਿਆ ਦੇ ਵਿੱਚੋਂ ਨਿਕਲ ਕੇ ਦੂਜੀ ਸਾਈਡ ਤੇ ਜਾਇਆ ਜਾਵੇ ਤੇ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪੈ ਰਿਹਾ ਬੇਸ਼ੱਕ ਕਿਸਾਨਾਂ ਨੇ ਕੱਲ ਦਿੱਲੀ ਵੱਲੋਂ ਕੂਚ ਕਰਨਾ ਪਰ ਰਸਤੇ 2 ਦਿਨ ਪਹਿਲਾਂ ਹੀ ਬੰਦ ਕਰ ਦਿੱਤੇ ਗਏ ਨੇ ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ ਸ਼ੰਭੂ ਬਾਰਡਰ ਚਰਚਾ ਟੀਵੀ